ਉੱਤੇ ਚੜ੍ਹ ਉੱਤੇ।
ਇੱਕ ਸਰ ਗਰਦ ਰੂਮ ਵੀ ਬਣਵਾਤਾ ਹੈਗਾ ਅੱਗੇ ਗਰਦ ਲਈ ਸਰ ਬੈੱਡ ਵਗੈਰਾ।
ਉਹ ਬਾਅਦ ਚ ਦੇਖ ਲਈਏ ਕਿਉਂਕਿ ਉਹ ਉਸ ਤੋਂ ਬਾਅਦ ਦੇਖ
ਹਾਂਜੀ ਸਰ। ਸਰ ਕੇਵਲ ਕ੍ਰਿਸ਼ਨ ਤਿਲ ਦੇ ਆ ਜਾਓ ਸਰ ਨੂੰ। ਹੈਲੋ ਸਾਹਿਬ, ਤਿਲ ਪਿੱਛੇ। ਹਾਂ, ਇੱਕ ਜਣਾ ਲੈ ਲੈਣੀ ਨਹੀਂ ਉਹਨੇ।
ਸਾਹਮਣੇ ਸਰ।
ਅੱਗੇ ਲੈ ਜਾਓ ਇੱਕ ਮੁੰਡਾ, ਸਾਰਿਆਂ ਨੂੰ ਥੋੜੇ ਥੋੜੇ ਦੇ ਦਿਓ ਇੱਧਰ।
ਸਾਰਿਆਂ ਲਈ ਬਹੁਤ ਬਹੁਤ ਵਧਾਈਆਂ।
ਸਾਰਿਆਂ ਨੂੰ ਅੱਗੇ ਤਿਲ ਕਰ ਦਿਓ। ਜੀਓ ਸਾਹਿਬਾਨ ਵੀ ਅੱਗੇ ਆ ਜਾਣਗੇ। ਜੀਓ ਸਾਹਿਬਾਨ ਅੱਗੇ ਆ ਜਾਓ ਸਾਰੇ। ਕੁਝ ਲੜਕੀਆਂ ਵਿੱਚੋਂ ਜਾ ਕੇ ਤਿਲ ਲੈ ਕੇ ਇੱਧਰ ਆ ਜਾਣਗੀਆਂ ਅੱਗੇ ਨਾਲ।
ਮਨਜੀਤ ਸਿੰਘ ਅਤੇ ਮੈਡਮ ਅਮਨੀਤ ਕੌਡਲ ਖਾਸ ਤੌਰ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਲੋਹੜੀ ਸੈਲੀਬ੍ਰੇਟ ਕਰਨ ਵਾਸਤੇ ਪਹੁੰਚਿਆ।
ਤੇ ਲੋਹੜੀ ਦਾ ਤਿਉਹਾਰ ਹੈ ਜਿਹੜਾ ਖਾਸ ਕਰਕੇ ਪੂਰੇ ਜ਼ਿਲ੍ਹੇ।
ਕਰਮਚਾਰੀ ਪਾ ਦਿਓ ਇੱਕ ਬੋਲੀ, ਮੈਕ ਹੈਗਾ।
ਪਾਓ ਜੀ ਬੋਲੀ।
ਉਹ ਮਗਰ ਦੇ ਪਾ ਦਿਓ ਜੀ।
ਆਜੋ ਬੇਟਾ, ਅੱਗੇ ਆ ਜਾਓ, ਅੱਗੇ ਆ ਜਾਓ।
ਕਹਿੰਦੀ ਬਈ ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਜੱਟੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਜੱਟੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਜੱਟੀ ਗੱਲ ਲੱਗ ਜੇ।
ਸਭ ਤੋਂ ਪਹਿਲਾਂ ਮਾਣਯੋਗ ਡੀਆਈਜੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਬਠਿੰਡਾ ਪੁਲਿਸ ਵੱਲੋਂ ਅਸੀਂ ਬਠਿੰਡਾ ਦੇ ਸਾਰੇ ਜੀਓਸ ਵੱਲੋਂ ਧੰਨਵਾਦ ਕਰਦੇ ਹਾਂ ਕਿ ਅੱਜ ਲੋਹੜੀ ਦਾ ਫੰਕਸ਼ਨ ਜਿਹੜਾ ਹੈਗਾ, ਸਰ ਨੇ ਆ ਕੇ ਇੱਥੇ ਸਾਰੇ ਮੁਲਾਜ਼ਮਾਂ ਦੇ ਨਾਲ ਜਿਹੜਾ ਸੈਲੀਬ੍ਰੇਟ ਕੀਤਾ, ਕਿਉਂਕਿ ਡਿਊਟੀ ਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਆਪਣੇ ਜਿਹੜੇ ਤਿਉਹਾਰ ਨੇ ਉਹ ਭੁੱਲ ਜਾਂਦੇ ਹਾਂ, ਕਿਉਂਕਿ ਜਨਰਲੀ ਪੁਲਿਸ ਦੀ ਡਿਊਟੀ ਤਾਂ ਇੱਦਾਂ ਦੀ ਹੈਗੀ ਹੈ ਕਿ ਚੌਵੀ ਆਵਰਸ ਰਾਊਂਡ the clock ਚੱਲਦੀ ਹੈ ਤੇ ਕਈ ਤਿਉਹਾਰ ਜਿਹੜੇ ਨੇ ਸਾਡੇ ਉਹ ਡਿਊਟੀ ਦੇ ਦੌਰਾਨ ਨਾਕਿਆਂ ਤੇ, ਸੜਕਾਂ ਤੇ ਪੈਟਰੋਲਿੰਗ ਦੇ ਵਿੱਚ ਨਿਕਲ ਜਾਂਦੇ ਨੇ। ਸੋ ਸਾਰੇ ਇੱਥੇ ਆਏ, ਡੀਆਈਜੀ ਸਰ ਤੇ ਐਸਐਸਪੀ ਸਰ, ਇੱਕ ਫੈਮਿਲੀ ਦੀ ਤਰ੍ਹਾਂ ਅੱਜ ਆਪਾਂ ਜਿਹੜਾ ਫੰਕਸ਼ਨ ਲੋਹੜੀ ਦਾ ਸੈਲੀਬ੍ਰੇਟ ਕੀਤਾ, ਬੜਾ ਅੱਛਾ ਲੱਗਿਆ ਸਾਰੇ ਮੁਲਾਜ਼ਮਾਂ ਨੂੰ। ਇੱਕ ਨਵੀਂ ਜਿਹੜੀ ਐਨਰਜੀ ਮਿਲਦੀ ਹੈ, ਰਿਫਰੈਸ਼ਮੈਂਟ ਹੋ ਜਾਂਦਾ ਹੈ, ਪਰ ਪੁਲਿਸ ਮੁਲਾਜ਼ਮਾਂ ਦਾ ਜਿਹੜਾ ਵਰਕਲੋਡ ਹੈ ਘਟਦਾ ਹੈ। ਸਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਔਰ ਮੈਂ ਇਹ ਉਮੀਦ ਕਰਦਾ ਕਿ ਆਪਣਾ ਜਿਹੜਾ ਇਹ ਅ, ਸਾਥ ਹੈਗਾ ਉਹ ਬਣਿਆ ਰਹੇਗਾ ਔਰ ਸਾਡੀ ਜਿਹੜੀ
ਪੁਲਿਸ ਦੇ ਜਿੰਨੇ ਵੀ ਮੁਲਾਜ਼ਮ ਇੱਥੇ ਅਹ, ਹਾਜ਼ਰ ਹੈਗੇ, ਤੁਹਾਨੂੰ ਸਾਰਿਆਂ ਨੂੰ ਅਹ, ਬਠਿੰਡਾ ਪੁਲਿਸ, ਪੰਜਾਬ ਪੁਲਿਸ ਜਾਂ ਡੀਜੀ ਸਰ ਵੱਲੋਂ, ਸਾਡੇ ਡੀਆਈਜੀ ਸਰ ਵੱਲੋਂ ਅੱਜ ਜਿਹੜਾ ਡੀਐਸਪੀ ਸਿਟੀ ਵਨ ਔਰ ਐਸਐਚਓ ਕੋਤਵਾਲੀ ਨੇ ਇੱਥੇ ਬੜਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਇਹਦੇ 'ਚ ਤੁਹਾਡੇ ਸਾਰੇ ਦੇ ਆਉਣ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਨੂੰ ਤੇ ਤੁਹਾਡੀ ਸਾਰੀ ਫੈਮਿਲੀਜ਼ ਨੂੰ ਬਹੁਤ-ਬਹੁਤ ਲੋਹੜੀ ਦੀਆਂ, ਮਾਘੀ ਦੀਆਂ ਵਧਾਈਆਂ।
ਬੀਇੰਗ ਔਨ ਡਿਊਟੀ ਤੁਸੀਂ ਸਾਰੇ ਆਪਣੇ ਫੈਮਲੀਜ਼ ਨਾਲ ਨਹੀਂ ਟਾਈਮ ਸਪੈਂਡ ਕਰ ਪਾਉਂਦੇ ਹੋ, ਸੋ ਇਹਨਾਂ ਦਾ ਬੜਾ ਵਧੀਆ ਉਪਰਾਲਾ ਹੈ ਕਿ ਬਹੁਤ ਅੱਛਾ ਇਹਨਾਂ ਨੇ ਆਪਣੇ ਥਾਣੇ 'ਚ, ਆਈ ਵਾਸ ਨਾਟ ਐਕਸਪੈਕਟਿੰਗ ਕਿ ਇੰਨਾ ਏਰੀਆ ਵੀ ਅਸੀਂ ਕਵਰ ਕਰ ਪਾਵਾਂਗੇ। ਬਹੁਤ ਅੱਛਾ ਫੰਕਸ਼ਨ ਆਰਗੇਨਾਈਜ਼ ਕੀਤਾ ਹੈ। ਸਾਨੂੰ ਆਪਣੀ ਡਿਊਟੀ ਤੇ ਇਦਾਂ ਦੇ ਹੀ ਮੋਮੈਂਟਸ ਥੋੜੇ ਬਹੁਤ ਕੱਢ ਕੇ ਫੁੱਲ ਖੁਸ਼ੀ ਐਕਸਪੀਰੀਅੰਸ ਕਰਨੀ ਪੈਂਦੀ ਹੈ। ਸੋ ਵੈਲ ਡਨ ਪਰਵਿੰਦਰ, ਹਰਬੰਸ, ਕਿ ਤੁਸੀਂ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ and God bless all of us and all our families. Thank you.
ਪਾ ਦਿਓ ਇੱਕ ਬੋਲੀ, ਮੈਕ ਹੈਗਾ।
ਪਾਓ ਜੀ ਬੋਲੀ।
ਉਹ ਮਗਰ ਦੇ ਪਾ ਦਿਓ ਜੀ।
ਦੋਸਤੀ ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ ਬਈ ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ। ਸਾਰੀ ਦੁਨੀਆ ਕਹਿੰਦੀ ਜੱਟੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਜੱਟੀ ਗੱਲ ਲੱਗ ਜੇ, ਠੰਡ ਕਾਲਜੇ ਪੈਂਦੀ ਜੱਟੀ ਗੱਲ ਲੱਗ ਜੇ।
ਰਕੇਸ਼ ਕੁਮਾਰ, ਵਿੱਕੀ, ਮਨਜੀਤ, ਮਨਜੀਤ, ਅਸਲਮ ਖਾਨ ਆ ਜਾ। ਅਸਲਮ ਖਾਨ ਆ ਜਾਓ। ਇਹਨਾਂ ਤੋਂ ਬਾਅਦ ਇਹਨਾਂ ਤੋਂ ਬਾਅਦ ਬਨਵਾਰੀ ਲਾਲ, ਰਾਧੇ ਸ਼ਾਮ। ਬਨਵਾਰੀ ਲਾਲ ਤੋਂ ਬਾਅਦ ਰਾਧੇ ਸ਼ਾਮ, ਰਜੇਸ਼ ਕੁਮਾਰ, ਭਿਖਾਰੀ ਰਾਮ, ਸੰਜੇ ਕੁਮਾਰ, ਸੰਜੇ ਕੁਮਾਰ, ਰਵੀ ਸਿੰਘ ਸਿੱਧੂ, ਅਜੀਤ ਟੀਵੀ ਵਾਲੇ। ਇਹਨਾਂ ਤੋਂ ਬਾਅਦ ਰਸ਼ਪਾਲ ਸਿੰਘ ਕਲਿਆਣ ਟੀਵੀ ਵਾਲੇ। ਇਹਨਾਂ ਤੋਂ ਬਾਅਦ ਜਸਕਰਨ ਮਨਜੀਤ ਸਿੰਘ ਜੀ ਜਗਬਾਣੀ ਵਾਲੇ।
ਜਸਕਰਨ ਮੀਤ, ਜਸਕਰਨ।
ਇਹਨਾਂ ਤੋਂ ਬਾਅਦ ਕੁਲਵੀਰ ਸਿੰਘ, ਜਸ ਕੁਮਾਰ।
ਔਰ ਸੁੰਦਰ ਪਰਮਿੰਦਰ ਆਓ ਇੱਧਰ।
ਸਰ, ਰਾਹੁਲ ਸਰ।
ਸਾਰਾ ਦੇ ਸਾਹਮਣੇ।
ਸਾਰੇ।
ਮੈਂ ਐਸਪੀ ਸਿਟੀ ਸਾਹਿਬ ਨੂੰ ਬੇਨਤੀ ਕਰੂੰਗਾ।
ਅੱਜ ਅ, ਸਾਰੇ ਬਠਿੰਡਾ ਜ਼ਿਲ੍ਹਾ ਦੇ ਵਾਸੀਆਂ ਨੂੰ ਅ, ਜਿਹੜਾ ਹੈਗਾ ਰੇਂਜ ਬਠਿੰਡਾ ਰੇਂਜ ਪੁਲਿਸ ਵੱਲੋਂ ਜ਼ਿਲ੍ਹਾ ਜਿਹੜਾ ਹੈਗਾ ਮੈਂ ਵਧਾਈ ਦੇਣਾ ਚਾਹੁੰਦਾ ਅੱਜ ਪਵਿੱਤਰ ਦਿਹਾੜੇ ਤੇ, ਔਰ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਸੁਖਾਵਾਂ ਮਾਹੌਲ ਰਹੇ ਔਰ ਲੋਕੀ ਜਿਹੜਾ ਹੈਗਾ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿਹੜਾ ਹੈਗਾ ਇਹਦੇ ਵਿੱਚ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਹੈਲਪ ਕਰਦੇ ਰਹਿਣ, ਤਾਂ ਕਿ ਅਸੀਂ ਜਿਹੜਾ ਹਰ ਸਮੇਂ ਜਿਹੜਾ ਹੈਗਾ ਲੋਕਾਂ ਦੀ ਸੇਵਾ ਵਾਸਤੇ ਜਿਹੜਾ ਹੈਗਾ ਤਿਆਰ ਰਹੀਏ।
ਇਹਨਾਂ ਨੂੰ ਕਹਿਣਾ ਯਾਰ ਰਿਪੋਰਟ ਕਰੀ ਬੈਠੇ ਹੈਗੇ ਆ, ਇਧਰ ਆ ਕਰੀ ਬੈਠੇ ਸਾਰਾ ਦੇਖ ਤਾਂ ਲਓ। ਆਹ ਲਓ ਸਰ, ਮੈਂ ਤਾਂ ਨਹੀਂ ਮੈਂ ਕਲਿਆਣ ਉੱਚਾ ਕਰੀ ਬੈਠਾ ਹੈ।
Thank you.
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਅੱਜ ਲੋਹੜੀ ਮਨਾਈ ਜਾ ਰਹੀ ਹੈ?
ਅੱਜ ਹੀ ਅਸੀਂ ਕੋਤਵਾਲੀ ਥਾਣੇ 'ਚ ਐਸਐਚਓ ਕੋਤਵਾਲੀ ਨੇ ਹੀ ਲੋਹੜੀ ਦਾ ਛੋਟਾ ਜਿਹਾ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ 'ਚ ਇਹਨਾਂ ਨੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੁਲਾਜ਼ਮ ਹੈ, ਆਪਣੇ ਲੋਕਲ ਸਬ ਡਿਵੀਜ਼ਨ ਦੇ, ਪੀਸੀਆਰ ਔਰ ਸਾਡੇ ਜਿਹੜੇ ਦਫ਼ਤਰ ਕਿਉਂਕਿ ਨੇੜੇ ਪੈਂਦਾ, ਇੱਥੇ ਦੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਅਸੀਂ ਲੋਹੜੀ ਦਾ ਛੋਟਾ ਜਿਹਾ ਤਿਉਹਾਰ ਤੁਹਾਡੇ ਸਾਹਮਣੇ ਮਨਾਇਆ ਹੈ। Because ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੁਲਿਸ ਮੁਲਾਜ਼ਮਾਂ ਨੂੰ ਫੈਸਟੀਵਲਸ 'ਚ ਸਪੈਸ਼ਲੀ ਜ਼ਿਆਦਾ ਡਿਊਟੀ ਹੁੰਦੀ ਹੈ, ਤਾਂ ਉਹ ਘਰ ਫੈਮਲੀਜ਼ ਨਾਲ ਨਹੀਂ ਸੈਲੀਬ੍ਰੇਟ ਕਰਦੇ। ਇਸੇ ਕਰਕੇ ਅਸੀਂ ਸੋਚਿਆ ਕਿ ਗੈਟ ਟੂਗੇਦਰ ਹੋ ਜਾਏਗੀ, ਨਵੇਂ ਸਾਲ ਦਾ ਪਹਿਲਾ ਤਿਉਹਾਰ ਹੁੰਦਾ। ਸੋ ਇਸੇ ਤਹਿਤ ਹੀ ਅੱਜ ਇੱਕ ਛੋਟਾ ਜਿਹਾ ਲੋਹੜੀ ਦਾ ਅਸੀਂ ਗੈਟ ਟੂਗੇਦਰ ਕੀਤਾ ਹੈ। ਇਸ ਦੇ ਨਾਲ ਹੀ ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਲੋਹੜੀ ਔਰ ਮਾਘੀ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਤੁਹਾਡੇ ਸਾਰਿਆਂ ਦਾ ਵਧੀਆ ਸਾਲ ਰਹੇ, ਵਧੀਆ ਤਿਉਹਾਰ ਰਹੇ। Thank you.